ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਦੁਬਈ ਵਿੱਚ ਇੱਕ ਨੇਲ ਟੈਕਨੀਸ਼ੀਅਨ ਵਜੋਂ ਤੁਸੀਂ ਕਿੰਨਾ ਕਮਾ ਸਕਦੇ ਹੋ। ਭਾਰਤ ਵਾਂਗ ਦੁਬਈ ਦੇ ਲੋਕ ਵੀ ਚਾਹੁੰਦੇ ਹਨ ਕਿ ਉਹਨਾਂ ਦੇ ਨੇਲ ਸੁੰਦਰ ਅਤੇ ਸ਼ਾਨਦਾਰ ਦਿਖਾਈ ਦੇਣ। ਇੱਥੇ ਲੋਕ ਉਹਨਾਂ ਨੂੰ ਸੁੰਦਰ ਦਿਖਾਉਣ ਲਈ ਬਹੁਤ ਸਾਰਾ ਪੈਸਾ ਖਰਚ ਕਰਨ ਲਈ ਤਿਆਰ ਹਨ। ਇਸ ਤੋਂ ਇਲਾਵਾ ਦੁਬਈ ਵਿੱਚ ਪੇਸ਼ੇਵਰ ਅਤੇ ਤਜਰਬੇਕਾਰ ਨੇਲ ਟੈਕਨੀਸ਼ੀਅਨ ਦੀ ਬਹੁਤ ਮੰਗ ਹੈ। ਦੁਬਈ ਵਿੱਚ ਇੱਕ ਨੇਲ ਟੈਕਨੀਸ਼ੀਅਨ ਬਣਨ ਲਈ ਤੁਹਾਨੂੰ ਪਹਿਲਾਂ ਅੰਤਰਰਾਸ਼ਟਰੀ ਕੋਸਮੈਟੋਲੋਜੀ ਦੀ ਪੜ੍ਹਾਈ ਕਰਨੀ ਚਾਹੀਦੀ ਹੈ। ਵਿਦਿਆਰਥੀ ਦੁਬਈ ਵਿੱਚ ਨੇਲ ਟੈਕਨੀਸ਼ੀਅਨ ਦੀ ਨੌਕਰੀ ਲੱਭਣ ਲਈ ਅੰਤਰਰਾਸ਼ਟਰੀ ਬਿਊਟੀ ਸੱਭਿਆਚਾਰ ਕੋਰਸ ਵਿੱਚ ਡਿਪਲੋਮਾ ਜਾਂ ਅੰਤਰਰਾਸ਼ਟਰੀ ਕੋਸਮੈਟੋਲੋਜੀ ਵਿੱਚ ਮਾਸਟਰ ਕੋਰਸ ਕਰ ਸਕਦੇ ਹਨ। ਅੰਤਰਰਾਸ਼ਟਰੀ ਬਿਊਟੀ ਸੱਭਿਆਚਾਰ ਵਿੱਚ ਡਿਪਲੋਮਾ ਕੋਰਸ ਪੰਦਰਾਂ ਮਹੀਨੇ ਤੱਕ ਚੱਲਦਾ ਹੈ, ਜਦਕਿ ਅੰਤਰਰਾਸ਼ਟਰੀ ਕੋਸਮੈਟੋਲੋਜੀ ਵਿੱਚ ਮਾਸਟਰ ਕੋਰਸ ਚੌਵੀ ਮਹੀਨੇ ਤੱਕ ਚੱਲਦਾ ਹੈ। ਦੁਬਈ ਵਿੱਚ ਇੱਕ ਪੇਸ਼ੇਵਰ ਅਤੇ ਤਜਰਬੇਕਾਰ ਨੇਲ ਟੈਕਨੀਸ਼ੀਅਨ ਆਸਾਨੀ ਨਾਲ ਪ੍ਰਤੀ ਮਹੀਨਾ ਲਗਭਗ ਇੱਕ ਤੋਂ ਦੋ ਲੱਖ ਭਾਰਤੀ ਰੁਪਏ ਕਮਾ ਸਕਦਾ ਹੈ। ਦੁਬਈ ਵਿੱਚ ਕੰਮ ਕਰਨ ਲਈ ਇੱਛਾ ਰੱਖਣ ਵਾਲੇ ਵਿਦਿਆਰਥੀਆਂ ਨੂੰ ਨੇਲ ਕੋਰਸ ਦੇ ਨਾਲ-ਨਾਲ ਹੇਅਰ ਅਤੇ ਸਕਿਨ ਦੀ ਦੇਖਭਾਲ ਦਾ ਗਿਆਨ ਵੀ ਹੋਣਾ ਚਾਹੀਦਾ ਹੈ। ਇਹਨਾਂ ਕੋਰਸਾਂ ਬਾਰੇ ਵਧੇਰੇ ਜਾਣਕਾਰੀ ਲਈ ਅੱਜ ਹੀ ਸਕਰੀਨ ਤੇ ਦਿੱਤੇ ਗਏ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਨੰਬਰ ਤੇ ਕਾਲ ਕਰੋ। ਧੰਨਵਾਦ।